ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਹੋਰ ਸਭ ਸੱਜਣ ਠੀਕ ਠਾਕ ਸਾਰੇ? ਲਓ ਜੀ, ਆਪਾਂ ਅੱਜ ਲੱਗੇ ਆਂ ਰਿਪੇਅਰ ਦਾ ਕੰਮ ਸ਼ੁਰੂ ਕਰਨ। 22 ਮਾਡਲ ਦਾ ਪਹਿਲਾਂ ਕਰਾਂਗੇ, ਫਿਰ 20 ਦਾ ਕਰਾਂਗੇ। ਇਹ ਆਪਣੀ 20 ਮਾਡਲ ਮਸ਼ੀਨ ਆ ਜੀ, ਇਹਨੂੰ ਟਚਿੰਗ ਕਰਵਾਈ ਸੀ ਤੇ ਇਹਦੇ ਪਾਊਡਰ ਪਾਡਰ ਮਾਰਿਆ। ਹੁਣ ਇਹਨੂੰ ਵਾਸ਼ਿੰਗ ਕਰਾਂਗੇ, ਵਾਸ਼ਿੰਗ ਕਰਨ ਤੋਂ ਬਾਅਦ ਫਿਰ ਸਟਿੱਕਰ ਲਵਾਵਾਂਗੇ ਤੇ ਕਰਦੇ ਆਂ ਕੰਮ ਚਾਲੂ। ਆਹ 23 ਮਾਡਲ ਆਪਣੇ ਕੋਲ, ਐਤਕੀਂ 4x4 ਕਰਾਈ ਸੀ। ਤੇ ਆਹ ਖੜਾ ਨੁਕਰਾ ਫਨੀਅਰ। 22 ਮਾਡਲ ਨੂੰ ਲੱਗੇ ਆ ਬਾਹਰ ਥੋੜਾ ਜਿਹਾ ਅੱਗੇ ਕਰਕੇ, ਸੈਟਿੰਗ ਕਰਕੇ ਇਹਦਾ ਕਰਦੇ ਆ ਕੰਮ ਸ਼ੁਰੂ ਰਿਪੇਅਰ ਦਾ। ਕੱਢਦੇ ਆ ਥ੍ਰੈਸ਼ਰ ਪਹਿਲਾਂ, ਬਾਕੀ ਉੱਦਾਂ ਮਸ਼ੀਨ ਵਿੱਚੋਂ ਖਾਲੀ ਕੀਤੀ ਹੋਈ ਆ ਮੱਕੀ ਦਾ ਕਰਕੇ। ਬੈੱਡ ਬੁੱਡ ਸਾਰਾ ਉਹ ਕੱਢਿਆ। ਇੱਧਰ ਖੜਾ ਟਰਾਲਾ, ਕਟਰ ਖੜੇ ਆ ਝੋਨੇ ਵਾਲੇ, ਮੱਕੀ ਵਾਲੇ। ਗੱਲਬਾਤ ਘੈਂਟ। ਖੜਾ ਪੁਰਾਣਾ ਖੁੰਡ 90 ਮਾਡਲ। ਉਹ ਆ ਗਿਆ ਆਪਣੇ ਬਾਥਰੂਮ, ਕਮਰੇ। ਪੂਰਾ ਕੰਮ ਓਕੇ। ਚਲੋ ਕਰਦੇ ਇਹਨੂੰ ਸੈੱਟ। ਇਹ ਨਹੀਂ, ਚੱਲ। ਲਓ ਵੀ ਮਿੱਤਰੋ, ਕਰਤਾ ਪੱਲਾ ਢਿੱਲਾ, ਕੱਢਦੇ ਆ ਪੱਲੇ ਬਾਹਰ, ਫੇਰ ਕੱਢਾਂਗੇ ਥ੍ਰੈਸ਼ਰ। ਪੂਰਾ ਕੰਮ ਓਕੇ। ਕਰੋ ਬਾਏ, ਬਾਏ ਕਰੋ। ਕੀ ਕਰਦਾ ਇੱਥੇ ਤੂੰ?
ਹੈਂ?
ਕੀ ਕਰਦਾ ਇੱਥੇ? ਹਾਂ, ਕੀ ਕਰਨ ਚੜ੍ਹਿਆ ਉੱਤੇ?
ਚੋਣਾ।
ਆਂਦਾ।
ਚੋਣਾ।
ਇਹ ਕਿਹੜੀ ਹੁਣ ਇਦੂੰ ਮਗਰੋਂ ਕਿਹੜੀ ਮਸ਼ੀਨ ਲੈਣੀ ਆ?
ਹੋਂਡਾ ਈ।
ਹੋਲੈਂਡ ਲੈਣੀ ਆ? ਏਸੀ ਵਾਲੀ? ਸੱਚੀ? ਸੋਹਣੀ ਆ। ਚੱਲ ਠੀਕ ਆ।
ਲਓ ਜੀ, ਲੱਗੇ ਗਾਡਰਾਂ ਕੱਢਣ। ਮੱਕੀ ਨਾਲ ਉਦਾਂ ਇੱਕ ਗੱਲ ਆ, ਮੱਕੀ ਨਾਲ ਵੈਸੇ ਹੀੜ ਨਿਕਲ ਜਾਂਦਾ ਮਸ਼ੀਨ ਦਾ। ਜਿੱਥੇ 10 ਸਾਲ ਚੱਲਣੀ, ਉੱਥੇ 5 ਹੀ ਚੱਲਦੀ ਹੈ। ਭਨਾਈ ਬਾਹਲੀ ਜ਼ਿਆਦੀ ਹੈ। ਬੁਰਾ ਹਾਲ ਹੋ ਜਾਂਦਾ। ਕੱਢਤਾ ਥ੍ਰੈਸ਼ਰ। ਚੱਕ ਬਈ। ਆਹ ਪਿਆ ਈ ਕਣਕ ਵਾਲਾ ਥ੍ਰੈਸ਼ਰ। ਕਰਤੀ ਖਾਲੀ, ਹੁਣ ਇਹਨੂੰ ਪਾਉਣੇ ਆ ਬਾਸਕਟ ਝੋਨੇ ਵਾਲੀ। ਤੇ ਥ੍ਰੈਸ਼ਰ ਪਾ ਕੇ ਤਾਂ ਅੱਜ ਫੇਰ ਬੈੱਡ ਬੁੱਡ ਪਾਉਣੇ ਆ। ਵੀਡੀਓ ਨਾਲ ਬਣੇ ਰਹੋ, ਦਿਖਾਉਣੇ ਤੁਹਾਨੂੰ ਅੱਗੇ ਕਾਰਵਾਈ। ਹਾਂਜੀ ਫੋਰਮੈਨ ਸਾਹਿਬ।
ਪੂਰਨ ਜਨ ਗਰਾਇਆਂ ਵਾਲਾ ਹੋ ਗਿਆ ਜੀ ਕੰਮ।
ਕਿੱਥੇ ਕੁ ਪਹੁੰਚਿਆ ਕੰਮ?
ਅੰਬਾ ਹੁਣ ਲੱਗੇ ਥ੍ਰੈਸ਼ਰ ਪਾਉਣ ਦੇ। ਗੇੜਾ ਕੱਲ੍ਹ ਨੂੰ ਗੇੜਾ ਪੈ ਜਾਣਾ।
ਹੈਗੀ ਬਾਸਕਟ? ਉਹ ਨਵੀਆਂ ਮਸ਼ੀਨਾਂ, ਕਿਹੜੀ ਰਿਪੇਅਰ ਨਿਕਲਣੀ ਹੈ, ਗਰੀਸ ਕਰਕੇ ਕੰਮ ਚੱਲਦਾ। ਉਹ ਨਹੀਂ ਮੈਂ ਚਾਲੂ ਕੀਤਾ।
ਆਹ ਜਿਹੜੀ ਚੀਜ਼ ਆ, ਆਹ ਇਹਦੇ ਨਾਲ ਜਾਣਾ ਇਹਨੇ। ਆਹ ਹੁਣ ਆਹ ਥੋੜ੍ਹੀ ਵਿੰਗੀ ਆ। ਇਹ ਥੋੜ੍ਹਾ ਜਿਹਾ ਇਹਨੂੰ ਕਰਨਾ ਆਪਾਂ।
ਕਿਹੜੀ ਚੀਜ਼? ਤੇ ਨਾਲ ਨਹੀਂ ਖਾਂਦੀ।
ਉਹ ਨਾਲ ਪਾਪਾ ਨਾਲ ਦੀ ਥੋੜ੍ਹੀ ਗੱਲ, ਮੈਂ ਨਾਲ ਖਾਂਦੀ, ਉਦਾਂ ਮੈਂ ਕਹਿੰਦਾ ਵਿੰਗੀ ਆ ਨਾਲ।
ਉਦਾਂ ਵਿੰਗੀ ਹੋਊ ਮਾੜੀ ਮੋਟੀ।
ਐਸ ਚੀਜ਼ ਨੇ, ਇਹਨੇ ਜਾ ਕੇ ਉੱਥੇ ਦੇਣਾ ਕੰਮ ਆਉਣਾ ਉੱਥੇ।
ਬਸ ਸਹੀ ਆ।
ਇਹਨੇ
ਬੰਨ੍ਹ ਇਹਨੂੰ।
ਉਹ ਬੰਨ੍ਹ ਵੀ ਲੈਨੇ ਆ, ਪਹਿਲਾਂ ਇਹਦਾ ਬੰਨ੍ਹ ਤੇ ਬਾਕੀ ਬੰਨ੍ਹ ਬੰਨ੍ਹ ਕੇ।
ਚੰਦ ਵੀ।
ਚੰਦ ਵੀ ਕੱਸ ਦੇ। ਝੋਲ ਜੀ ਮਾਰਦਾ।
ਝੋਲ ਮਾਰਦਾ ਵਿੰਗਾ।
ਪਰੇ ਨਟ ਪਾਈਏ।
ਕਰ ਲਾ ਜੋ ਕਰਨਾ। ਲਓ ਵੀ ਸੱਜਣੋ, ਥ੍ਰੈਸ਼ਰ ਦਾ ਕੰਮ ਹੋ ਗਿਆ ਫਾਈਨਲ, ਫਿੱਟ ਹੋ ਗਿਆ। ਬਾਸਕਟ ਬੰਨਾਂਗੇ ਸਵੇਰੇ। ਫਿਟਿੰਗ ਪੂਰੀ ਵਧੀਆ ਹੋ ਗਈ। ਤੇ ਹੁਣ ਚੱਲਦੇ ਆਪਾਂ ਸੁਲਤਾਨਪੁਰ ਮੱਥਾ ਟੇਕਣ ਬਾਬੇ ਦੇ, ਐਤਵਾਰ ਅੱਜ, ਤੇ ਮਿਲਦੇ ਆਂ ਬਾਬੇ ਦੇ ਚੱਲ ਕੇ। ਲਓ ਵੀ ਮਿੱਤਰੋ, ਆ ਗਿਆ ਲੋਹੀਆਂ ਖਾਸ। ਜਾਂਦੇ ਮੋਟਰਸਾਈਕਲ ਤੇ ਰਹਿ ਗਿਆ ਆਪਣੇ ਕੋਲੋਂ 8 ਕਿਲੋਮੀਟਰ ਦੂਰ ਸੁਲਤਾਨਪੁਰ ਲੋਧੀ, ਲੋਹੀਆਂ ਦਾ ਬਾਜ਼ਾਰ।
ਤੀਰਥ ਨਾਵਣ ਜਾਉ, ਤੀਰਥ ਨਾਮ ਹੈ।